ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਪਸ਼ੂ ਆ ਵੀਰ ਦੇ ਕੋਲ, ਇੱਕ ਝੋਟੀ ਸੇਲ ਕਰਨੀ ਆ। ਬਹੁਤ ਹੀ ਸੋਹਣੀ ਸੁਨੱਖੀ ਸ਼ਕੀਨ ਝੋਟੀ, ਕੁੰਡੀ ਚੂਰ ਸਿੰਗ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾਵਾਂਗੇ, ਨਾਲੇ ਵੀਰ ਨਾਲ ਵੀਰ ਕੋਲ ਇਹਦੀ ਡਿਟੇਲ ਲਵਾਂਗੇ। ਤੇ ਦੋ ਕਰਨੇ ਆ ਬੱਕਰਾ ਤੇ ਬੱਕਰੀ ਸੇਲ। ਆਹ ਵੇਖੋ ਜੀ, ਆਹ ਪੱਠ ਆ, ਪਹਿਲਣ ਪੱਠ ਆ, ਬਣੀ ਵੀ ਦੱਸਦਾ ਵੀਰ, ਤੇ ਇੱਕ ਬੱਕਰਾ ਜੀ। ਆਹ ਬੱਕਰਾ ਵੀ ਤੁਸੀਂ ਵੇਖ ਲਿਓ, ਬਾਕੀ ਡਿਟੇਲ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋਲਿਆ ਕਰੋ। ਗੱਬਣ ਪਸ਼ੂ ਹੁੰਦਾ ਜਿਹੜਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਉਨੇ ਆ, ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਭਿੰਡਰ ਦੇ?
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਪਿੰਡ ਆਪਣਾ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜੀ।
ਖਿਲਚੀਆਂ ਆਪਾਂ ਨੂੰ ਲੱਗਦਾ ਸੱਤ ਕਿਲੋਮੀਟਰ ਇੱਥੋਂ, ਤੇ ਟਾਂਗਰਾ ਵੀ ਸੱਤ ਕਿਲੋਮੀਟਰ ਜੀ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਨਾਮ ਕੀ ਵੀਰ ਜੀ ਆਪਣਾ?
ਆਪਣਾ ਨਾਂ ਜਗਰੂਪ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਚਾਰ ਸੱਠ ਉਨੱਤੀ ਇੱਕ ਛਿਆਨਵੇਂ।
ਠੀਕ ਆ। ਤੇ ਘਰੇਲੂ ਹੀ ਪਸ਼ੂ ਆ ਹਨਾ?
ਹਾਂਜੀ, ਘਰੇਲੂ ਇੱਕੋ ਝੋਟੀ ਆ ਜੀ, ਪਹਿਲਣ ਝੋਟੀ ਆ।
ਤੇ ਦੁੱਧ ਦਾ ਹੀ ਕੰਮ ਕਰਦੇ ਆ?
ਹਾਂਜੀ, ਦੁੱਧ ਦਾ ਕੰਮ ਆਪਣਾ ਜੀ।
ਇੱਕ ਬੱਕਰੀ ਤੇ ਇੱਕ ਬੱਕਰਾ।
ਇੱਕ ਬੱਕਰੀ ਤੇ ਇੱਕ ਬੱਕਰਾ ਜੀ।
ਠੀਕ ਹੈ। ਝੋਟੀ ਵੀ ਸੋਹਣੀ ਸੁਨੱਖੀ ਪੂਰੀ ਆ।
ਹਾਂਜੀ।
ਤੇ ਸੂਆ ਇਹਦਾ ਪਹਿਲਾ?
ਹਾਂਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਸੂਣੀ ਆ।
ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਦਸ ਲੈ ਜਾਣੇ ਨੇ।
ਦਸ ਦਿਨ ਲੈ ਜਾਣੇ ਆ। ਝੋਟੀ ਦਿਖਾਈਏ ਆਪਾਂ, ਝੋਟੀ ਪੂਰੀ ਸ਼ੌਕੀਨ ਆ, ਸੋਹਣੀ, ਚੈੱਕ ਕਰ ਲਓ। ਆਹ ਵੇਖੋ ਜੀ, ਸਿੰਗ ਜਿਹੜਾ ਲੱਗਾ ਨਾ ਇਹਨੂੰ, ਬਹੁਤ ਹੀ ਸੋਹਣਾ ਸਿੰਗ ਲੱਗਾ, ਫੇਸ ਕੁਆਲਿਟੀ, ਬਾਕੀ ਬਰੀਕੀਆਂ ਤੁਸੀਂ ਆਪ ਚੈੱਕ ਕਰ ਲਿਓ। ਪਤਲੀ ਚਮੜੀ ਦੀ ਜਾਪਦੀ ਆ ਹਨਾ?
ਹਾਂਜੀ, ਪਤਲੀ ਚਮੜੀ ਦੀ ਆਈ ਆ, ਵੇਖੋ ਜੀ, ਪੂਰੀ ਪਤਲੀ ਚਮੜੀ।
ਪੂਰੀ ਪਤਲੀ ਦੀ। ਤੇ ਹਵਾਨਾ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ, ਥਣਾਂ ਦਾ ਗੈਪ ਹੁਣ ਤੁਸੀਂ ਚੈੱਕ ਕਰੋ।
ਸੀਲ ਬਹੁਤ ਆ ਜੀ, ਵੇਖੋ ਵੇ ਸੀਲਿੰਗ ਆ ਬਹੁਤ ਝੋਟੀ ਆ, ਵੇਖੋ ਵੇ
ਆਹ ਵੇਖੋ, ਕਰੋ ਚੈੱਕ। ਹੁਣ ਇਹ ਠੰਡੀ ਧੀਰੀ ਆ, ਠੰਡੀ ਧੀਰੀ ਬਿਲਕੁਲ।
ਸੀਲ ਬਹੁਤ ਆ ਜੀ।
ਹਵਾਨਾ ਬੜਾ ਸੋਹਣਾ ਲੱਗਾ। ਤੋਰੀਏ ਵੀਰ ਜੀ ਇਹਨੂੰ, ਤੋਰੋ ਇਹਨੂੰ, ਤੋਰ ਕੇ ਦਿਖਾਈਏ ਕਰਾਂ। ਕੱਦ ਕਾਠ ਵੀ ਪੂਰਾ ਵੱਡਾ ਵਾ। ਇਹ ਕੋਈ ਸੋ ਇਹ ਨਾ ਸਮਝ ਲਿਓ ਕਿ ਝੋਟੀ ਨਿੱਕੀ ਆ, ਵੀਰ ਦਾ ਕੱਦ ਵੀ ਸੱਤ ਫੁੱਟ ਦੇ ਲਾਗੇ ਬੰਨੇ ਹੋਣਾ ਵਾ, ਥੋੜਾ ਹੀ ਭਾਵੇਂ ਘੱਟ ਹੋਵੇ।
ਹਾਂਜੀ
ਤੇ ਝੋਟੀ ਵੀ ਵੱਡੀ ਆ।
ਹਾਂਜੀ
ਆਹ ਵੇਖੋ ਜੀ, ਚੈੱਕ ਕਰੋ। ਦਿਨ ਵੀਰ ਕਿੰਨੇ ਖੜਨੇ ਇਹਨੇ?
ਦਸ ਕੁ ਲੈ ਜਾਣੇ ਵੀਰ।
ਦਸ ਦਿਨ ਲੈ ਜੂਗੀ।
ਹਾਂਜੀ, ਝੋਟੀ ਬਣੂ ਬੜੀ ਵੀਰ।
ਬਣੂਗੀ, ਅਜੇ ਖੁੱਲੂਗੀ ਹਨਾ?
ਹਾਂਜੀ, ਪੂਰੀ ਖੁੱਲਣੀ ਅਜੇ।
ਠੀਕ ਆ। ਬੇਲ ਦੀ ਵੀ ਲੰਮੀ ਆ।
ਹਾਂਜੀ।
ਆ ਜਾਓ, ਜਾਣ ਦੋ।
ਇਹਦੀ ਮਾਂ ਪੰਦਰਾਂ ਸੋਲਾਂ ਲੀਟਰ ਦੁੱਧ ਦਿੰਦੀ ਰਹੀ ਹੈ।
ਇਹ ਤੁਹਾਡੀ ਘਰ ਦੀ ਆ ਆਪਣੀ ਹਨਾ?
ਘਰ ਦੀ ਝੋਟੀ। ਹਾਂਜੀ ਹਾਂਜੀ
ਠੀਕ ਆ। ਮਾਂ ਨੇ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਇਆ ਵਾ।
ਹਾਂਜੀ।
ਬਾਕੀ ਇਹ ਵੇਖ ਲਓ ਵੀ ਸੋਹਣੀ ਪੂਰੀ ਆ ਜੀ।
ਥਣ ਤੁਸੀਂ ਵੇਖ ਲਓ ਵੀ ਚਾਰੇ ਥਣ ਇੱਕੋ ਜਿਹੇ ਆ, ਐ ਸੋਹਣੇ ਸੁਨੱਖੇ ਕੱਟ ਵਾਲਾ ਹਵਾਨਾ ਵਾ ਜੀ ਇਹ।
ਪੂਰੀ ਸੀਲ ਆ ਵੇਖੋ, ਇਹੋ ਜੀ ਨਹੀਂ ਗੱਲ ਕੋਈ।
ਠੀਕ ਆ, ਬਾਕੀ ਠੰਡੀ ਧੀਰੀ ਆ, ਪਹਿਲਾ ਸੂਆ।
ਹਾਂਜੀ।
ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਜੀ ਦਸ ਗਿਆਰਾਂ ਲੀਟਰ ਚਵਾਊਗੀ, ਵੱਧ ਵੀ ਜਾ ਸਕਦੀ ਸੇਵਾ ਦੇ ਹਿਸਾਬ ਨਾਲ ਆਪਣਾ।
ਅੱਛਾ, ਦਸ ਗਿਆਰਾਂ ਲਈ। ਬਾਕੀ ਸੇਵਾ ਜਿੰਨੀ ਕੁ ਕੋਈ ਕਰੂਗਾ ਉਹਨਾਂ ਦੁੱਧ ਚਵਾਈ ਜਾਣਾ।
ਹਾਂਜੀ, ਉਹਨਾਂ ਕੁ ਚਵਾ ਸਕਦੀ, ਜਿੰਨੀ ਸੇਵਾ ਕੋਈ ਪਾਊਗਾ ਇਹਨੂੰ, ਵੰਡ ਵਣੇਵਾ ਚੰਗਾ ਹੁੰਦਾ ਭਾਵੇਂ ਦੁੱਧ ਚੋਲੋ।
ਜੀ ਜੀ ਜੀ, ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਆਪਣਾ ਜੀ ਪਝੱਤਰ ਹਜ਼ਾਰ ਰੁਪਈਆ,
ਮਾਨਤਾਨ ਕਿੰਨਾ ਕਰ ਦੋਗੇ?
ਦੋ ਹਜ਼ਾਰ ਛੱਡ ਦਾਂਗੇ ਜੀ।
ਤਿਹੱਤਰ ਹਜ਼ਾਰ ਦੀ।
ਹਾਂਜੀ,
ਪਹਿਲੀ ਵੀਡੀਓ ਆ ਤੁਹਾਡੀ ਤੇ ਮਾਨਤਾਨ ਆਪਾਂ ਹਜ਼ਾਰ ਕੁ ਰੁਪਈਆ ਮੇਰੇ ਵੱਲੋਂ ਕਰ ਦਈਏ, ਬਹੱਤਰ ਹਜ਼ਾਰ ਦੀ।
ਚਲੋ ਮੰਨੇ ਕਰ ਲਓ ਜੀ। ਹਾਂਜੀ, ਬਹੱਤਰ ਹਜ਼ਾਰ ਦੀ ਹਾਂ ਨਾ
ਮੌਕੇ ਤੇ ਮੁੜ ਕੇ ਛੋੜ ਨੂੰ ਛੋੜ ਕਰ ਦਿਓ ਹਨਾ।
ਨਹੀਂ, ਛੋੜ ਕਰ ਦਾਂਗੇ ਜੀ।
ਠੀਕ ਆ, ਕੋਈ ਜਿਹਨੂੰ ਪਸੰਦ ਕਮੀ ਨਹੀਂ ਗੀ ਦੇਖਦੀ ਨਹੀਂ, ਬਾਕੀ ਕਮੀ ਕੱਢਦੇ ਜੇ ਕੋਈ ਕਿਸੇ ਨੂੰ ਲੱਗੇ ਨਾ ਆ ਕੇ ਉਹ ਕੱਢੇ ਕਮੀ ਵੀ।
ਝੋਟੀ ਬਹੁਤ ਸੋਹਣੀ, ਕੋਈ ਕਮੀ ਨਹੀਂ ਇਹਦੇ ਵਿੱਚ। ਹਾਂਜੀ ਹਾਂਜੀ, ਹੋਵੇ ਆਪਣੀ ਕੱਢ ਸਕਦਾ ਕੋਈ, ਜਿੱਦਾਂ ਮਰਜ਼ੀ ਕੋਈ।
ਹਾਂਜੀ ਜੀ ਜੀ, ਠੀਕ ਆ।
ਹਾਂਜੀ,
ਤੇ ਵਪਾਰ ਦਾ ਕੋਈ ਕੰਮ ਨਹੀਂਗਾ ਵੀਰ ਦਾ, ਘਰੇਲੂ ਹੀ ਆ ਜੀ। ਹੁਣ ਬੱਕਰਾ ਦਿਖਾਈਏ ਕਿ ਬੱਕਰੀ ਦਿਖਾਈਏ?
ਆਹ ਵੇਖ ਲਓ, ਪੱਠ ਵੇਖ ਲਓ,
ਪੱਠ ਦਿਖਾਈਏ ਹਨਾ। ਆਹ ਪੱਠ ਜੀ, ਕਿੰਨੇ ਚਿਰ ਦੀ ਹੋ ਗਈ ਵੀਰ ਪੱਠ?
ਪੱਠ ਹੋ ਗਈ ਨੌ ਕੁ ਮਹੀਨਿਆਂ ਦੀ ਹੋ ਗਈ ਅੱਠਾਂ ਦੀ।
ਨੌਵਾਂ ਮਹੀਨਿਆਂ ਦੀ। ਇਹ ਬੀਟਲ ਆ? ਇਹ ਬੀਟਲ ਆ ਕਿ ਹੋਰ ਕੋਈ ਆ?
ਹਾਂਜੀ, ਨਹੀਂ ਬੀਟਲ ਜੀ ਆਉਂਦੀ ਥੋੜੀ ਬਹੁਤੀ, ਇਹ ਕ੍ਰਾਸ ਜੀ ਆ ਬੀਟਲ।
ਬੀਟਲ ਦੀਆਂ ਅੱਖਾਂ ਚਿੱਟੀਆਂ ਹੁੰਦੀਆਂ, ਇਹਦੀਆਂ ਖੱਟੀਆਂ ਵਾ ਹਨਾ।
ਹਾਂਜੀ, ਉਹਦੀ ਚਿੱਟੀਆਂ ਕ੍ਰਾਸ ਜੀ। ਹਾਂਜੀ, ਖੱਟੀਆਂ ਇਹਦੀਆਂ।
ਕੰਨਾਂ ਤੋਂ ਬੀਟਲ ਆ, ਇਹ ਕੰਨ ਵੱਡੇ ਹੁੰਦੇ ਆ ਬੀਟਲ ਦੇ, ਤੇ ਅੱਖਾਂ ਤੋਂ ਅੱਖਾਂ ਤੋਂ ਜੀਆਂ ਵਾ।
ਹਾਂਜੀ, ਕੰਨ ਵੱਡੇ। ਹਾਂਜੀ,
ਤੇ ਬਾਕੀ ਸੋਹਣੀ ਬਣੀ ਨੂੰ ਕਿੰਨਾ ਚਿਰ ਹੋ ਗਿਆ ਦੱਸਿਆ?
ਇਹ ਪੰਦਰਾਂ ਕੁ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ, ਆਹ ਬੱਕਰਾ।
ਤੇ ਆਹ ਬੱਕਰਾ ਇਹ ਕਿੰਨੇ ਚਿਰ ਦਾ ਹੋ ਗਿਆ?
ਹਾਂਜੀ, ਇਹ ਗਿਆਰਾਂ ਮਹੀਨਿਆਂ ਦਾ ਹੋ ਗਿਆ।
ਗਿਆਰਾਂ ਮਹੀਨਿਆਂ ਦਾ।
ਹਾਂਜੀ,
ਤੇ ਵਜਨ ਕੋਈ ਆਈਡੀਆ ਹੈ ਕਿੰਨੇ ਕਿਲੋ ਦਾ ਹੋਊਗਾ ਇਹ?
ਵਜਨ ਹੋਣਾ ਤੀਹ ਕੁ ਕਿੱਲੋ ਹੋਣਾ।
ਤੀਹ ਕੁ ਕਿਲੋ ਦਾ ਹੋਊਗਾ। ਇਹ ਇਹਦੀਆਂ ਵੀ ਅੱਖਾਂ ਖੱਟੀਆਂ ਵਾ।
ਹੋ ਹਾਂਜੀ, ਇਹਦੀਆਂ ਵੀ ਖੱਟੀਆਂ ਜੀ।
ਬਾਕੀ ਕਈ ਸਾਂਭਣ ਵਾਲੇ ਭੈਣ ਭਰਾ ਲੈ ਜਾਂਦੇ ਆ ਹਨਾ, ਬਰੀਡ ਤਿਆਰ ਕਰਦੇ ਆ ਜਿੱਦਾਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀਰ ਜੀ ਕਿੰਨਾ ਕੁ ਕਰੋਗੇ ਇਹਨਾਂ ਦਾ ਮੁੱਲ?
ਬੱਕਰਾ ਜੀ ਜੇ ਦੋਵਾਂ ਦਾ ਇਕੱਠਾ ਕਰਨਾ ਇਹ ਬਾਈ ਹਜ਼ਾਰ ਰੁਪਈਆ, ਜੇ ਬੱਕਰੇ ਇਕੱਲੇ ਦਾ
ਹਾਂਜੀ, ਅੱਛਾ, ਹਾਂਜੀ
ਮੁੱਲ ਪੰਦਰਾਂ ਹਜ਼ਾਰ ਵਾ, ਹਾਂ ਨਾ ਚੌਦਾਂ ਹਜ਼ਾਰ ਦਾ ਦੇਣਾ।
ਹਾਂਜੀ, ਚੌਦਾਂ ਹਜ਼ਾਰ ਦਾ ਬੱਕਰਾ।
ਹਾਂਜੀ,
ਠੀਕ ਆ। ਤੇ ਬੱਕਰੀ
ਬੱਕਰੀ ਦਾ ਮੁੱਲ ਦਸ ਹਜ਼ਾਰ ਰੁਪਈਆ।
ਦਸ ਹਜ਼ਾਰ। ਤੇ ਜੇ ਜੋੜਾ ਕਿਸੇ ਨੇ ਖੜਨਾ ਆ,
ਜੋੜਾ ਫਿਰ ਕਰ ਦਾਂਗੇ ਮਾਨਤਾ ਨਾ,
ਤੇ ਜੇ ਤਿੰਨੇ ਚੀਜ਼ਾਂ ਇੱਕੋ ਬੰਦਾ ਲੈ ਗਿਆ ਕੋਈ, ਤੇ
ਕੋਈ ਗੱਲ ਨਹੀਂ, ਕਰ ਦਾਂਗੇ ਤੇ ਮੌਕੇ ਤੇ।
ਮੌਕੇ ਦੇ ਹਿਸਾਬ ਕਰ ਲੈਣ ਵੀ ਕਿੰਨੇ ਬਣਦੇ ਆ, ਤੇ ਉਹ ਉਹ ਛੋੜ ਕਰ ਦਿਓ ਥੋੜੀ ਬਹੁਤੀ, ਹੋਰ ਵੱਧ ਕਰ ਦਿਓ।
ਹਾਂਜੀ ਹਾਂਜੀ ਹਾਂਜੀ,
ਕਰਨੀ ਵੀਰ ਜੀ ਗੱਲਬਾਤ ਕੋਈ ਹੋਰ?
ਨਹੀਂ ਬਸ ਭਿੰਡਰ ਸਾਹਿਬ।
ਠੀਕ ਹੈ ਜੀ।
ਹਾਂਜੀ।
ਤੇ ਆ ਕੇ ਤੇ ਆਪਣੀ ਤਸੱਲੀ ਕਰ ਲਿਓ। ਝੋਟੀ ਇੱਕ ਵਾਰ ਫੇਰ ਨਜ਼ਰ ਮਰਾ ਦਈਏ, ਝੋਟੀ ਸੋਹਣੀ ਸੁਨੱਖੀ ਪੂਰੀ ਆ, ਸ਼ਕੀਨੀ ਵਾਲੀ ਝੋਟੀ ਆ, ਸਿੰਗ ਦੇ ਹਿਸਾਬ ਨਾਲ ਬਹੁਤ ਹੀ ਸੋਹਣੀ ਆ, ਤੇ ਥਣ ਲੇਵਾ ਵੀ ਚੰਗਾ ਸਾਫ ਆ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਰ ਨੂੰ ਫੋਨ ਜ਼ਰੂਰ ਕਰਿਓ। ਪਹਿਲੀ ਵੀਡੀਓ ਜੀ ਵੀਰ ਦੀ। ਧੰਨਵਾਦ ਜੀ।